ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕੈਲਗਰੀ ਕੈਨੇਡਾ ਦੇ ਵਿੱਚ ਜਿਹੜਾ ਕਬੱਡੀ ਕੱਪ ਹੋਇਆ, ਉਹਦੇ ਆਪਾਂ ਤੁਹਾਨੂੰ ਰਿਜ਼ਲਟ ਦੱਸਾਂਗੇ। ਇਹਦੇ ਵਿੱਚ ਜਿਹੜਾ ਫਸਟ ਕਬੱਡੀ ਦੀ ਜਿਹੜੀ ਟੀਮ ਹੈ, ਸਰਹਾਲਾ ਰਣੂਆ ਰਹੀ ਆ ਜੀ। ਇਹਨਾਂ ਦੇ 41.5 ਜਿਹੜੇ ਕਿ ਪੁਆਇੰਟ ਸੀਗੇ ਤੇ ਸੈਕੰਡ ਦੇ ਵਿੱਚ ਫਰੈਂਡਸ ਕਬੱਡੀ ਕਲੱਬ ਕੈਲਗਰੀ ਦੀ ਟੀਮ ਸੀਗੀ, ਇਹਦੇ ਵਿੱਚ ਉਹਨਾਂ ਦੇ 21 ਪੁਆਇੰਟ ਰਹੇ ਆ। ਇਹਦੇ ਵਿੱਚ ਬੈਸਟ ਜਿਹੜੇ ਰੇਡਰ ਆ ਹੀਰਾ ਭੱਟ ਤੇ ਬੈਸਟ ਜਾਫੀ ਸ਼ੀਲੂ ਬਾਹੂ ਅਕਬਰਪੁਰ ਬਣਿਆ ਆ ਜੀ। ਇਹ ਸੀਗਾ ਕੈਲਗਰੀ ਕੈਨੇਡਾ ਦਾ ਜਿਹੜਾ ਕਬੱਡੀ ਕੱਪ ਆ, ਉਹਦੇ ਰਿਜ਼ਲਟ। ਇਸ ਤੋਂ ਬਾਅਦ ਵਿਸ਼ਵ ਕਬੱਡੀ ਕੱਪ ਜਿਹੜਾ ਐਡਮਿੰਟਨ ਦੇ ਵਿੱਚ ਹੋਇਆ ਹੈ ਜੀ, ਕੈਨੇਡਾ ਦੇ ਵਿੱਚ, ਇਹਦੇ ਵਿੱਚ ਜਿਹੜੀ ਕਿ ਪਹਿਲੀ ਜਿਹੜੀ ਟੀਮ ਆ ਉਹ ਸਰਹਾਲਾ ਰਣੂਆ ਹੀ ਰਹੀ ਆ, 49.5 ਇਹਨਾਂ ਦੇ ਸਕੋਰ ਸੀਗੇ। ਦੂਜੇ ਨੰਬਰ ਤੇ ਪੰਜਾਬ ਦੇ 49 ਸਕੋਰ ਰਹੇ ਆ। ਇਹਦੇ ਵਿੱਚ ਜਿਹੜਾ ਕਿ ਬੈਸਟ ਰੇਡਰ ਆ ਉਹ ਬਿਲਾਲ ਰਿਹਾ ਤੇ ਦੂਸਰੇ ਨੰਬਰ ਤੇ ਜਿਹੜਾ ਜਾਫੀ ਬੈਸਟ ਆ ਅਮਨ ਦਿਓਲ। ਇਹ ਤੋਂ ਬਾਅਦ ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਕਬੱਡੀ ਕੱਪ ਵੈਨਕੂਵਰ ਰਿਚਮੰਡ ਦੇ ਵਿੱਚ 24 ਅਗਸਤ ਦਿਨ ਐਤਵਾਰ ਨੂੰ ਇਹ ਕਬੱਡੀ ਕੱਪ ਬਹੁਤ ਵੱਡਾ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ। ਇਹ ਜਿਹੜਾ ਕਬੱਡੀ ਕੱਪ ਆ, ਇੱਥੇ ਜਿਹੜੀਆਂ ਕਿ ਟਿਕਟਾਂ ਵੀ ਰੱਖੀਆਂ ਗਈਆਂ ਦਰਸ਼ਕਾਂ ਦੇ ਲਈ। ਇਹਦੇ ਵਿੱਚ 25 ਡਾਲਰ ਜਿਹੜੀ ਕਿ ਟਿਕਟ ਰੱਖੀ ਹੈ ਇਹਨਾਂ ਨੇ। ਉਸ ਤੋਂ ਬਾਅਦ 24 ਅਗਸਤ ਨੂੰ ਹੀ ਇਟਲੀ ਦੇ ਵਿੱਚ ਸ਼ੇਰੇ ਪੰਜਾਬ ਕਬੱਡੀ ਕਲੱਬ ਵੱਲੋਂ ਇਟਲੀ ਦੇ ਵਿੱਚ ਵੀ ਬਹੁਤ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ। 24 ਅਗਸਤ 2025 ਨੂੰ ਇਹ ਕਬੱਡੀ ਕੱਪ ਹੋਵੇਗਾ ਜੀ। ਇਸ ਤੋਂ ਬਾਅਦ ਫਰਾਂਸ ਦੇ ਵਿੱਚ ਵੀ ਕਬੱਡੀ ਕੱਪ ਇਸ ਵਾਰ ਆਪਣੇ ਕਰਵਾਇਆ ਜਾ ਰਿਹਾ। ਸੰਤ ਬਾਬਾ ਪ੍ਰੇਮ ਸਿੰਘ ਸਪੋਰਟਸ ਕਲੱਬ ਫਰਾਂਸ ਦੇ ਵਿੱਚ 24 ਅਗਸਤ ਦਿਨ ਐਤਵਾਰ ਨੂੰ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਹ ਵੀ ਕਬੱਡੀ ਕੱਪ ਬਹੁਤ ਵੱਡਾ ਦੇਖਣਯੋਗ ਹੋਵੇਗਾ। ਇਹਦੇ ਵਿੱਚ ਆਲ ਓਪਨ ਦੇ ਸਾਰੇ ਪਲੇਅਰ ਖੇਡਦੇ ਦਿਖਾਈ ਦੇਣਗੇ। ਇਸ ਤੋਂ ਬਾਅਦ 31 ਅਗਸਤ ਨੂੰ ਆਪਣੇ ਪੰਜਾਬ ਦੇ ਵਿੱਚ ਫਿਰੋਜ਼ਪੁਰ ਧੰਨ ਸ਼ਹੀਦਾਂ ਦੇ ਵਿੱਚ ਫਿਰੋਜ਼ਪੁਰ ਦੇ 31 ਅਗਸਤ ਨੂੰ ਇਹ ਜਿਹੜਾ ਮੈਚ ਹੋਵੇਗਾ। ਇਹਦੇ ਵਿੱਚ ਤਿੰਨ ਬਾਹਰੋਂ ਟੀਮਾਂ ਸੱਦੀਆਂ ਗਈਆਂ ਆ, ਠੀਕ ਹੈ ਜੀ। 16 ਟੀਮਾਂ ਇਹਦੇ ਵਿੱਚ ਖੇਡਣਗੀਆਂ। 71,000 ਰੁਪਈਆ ਪਹਿਲਾ ਇਨਾਮ, ਦੂਜਾ ਇਨਾਮ 51,000 ਰੁਪਈਆ ਰੱਖਿਆ ਗਿਆ ਹੈ ਜੀ। ਇਸ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਜਾਣਕਾਰੀ ਦਈਏ, ਭੂਰੀ ਛੰਨੇ ਵਾਲੇ ਨੂੰ ਐਲਾਨ ਕੀਤਾ ਗਿਆ ਹੈ ਕਿ ਲੰਡੇਕੇ ਦੇ ਕਬੱਡੀ ਕੱਪ ਦੇ ਉੱਤੇ ਭੂਰੀ ਛੰਨਾ ਨੂੰ ਸਕੋਰਪੀਓ ਗੱਡੀ ਨਾਲ ਇਨਾਮ ਦਿੱਤਾ ਜਾਵੇਗਾ। ਇਸ ਵਿੱਚ ਇੱਕ ਬਹੁਤ ਮਾੜੀ ਵੀ ਖਬਰ ਹੈ। ਕੈਨੇਡਾ ਦੇ BC kabaddi cup ਵਿੱਚ ਅੰਬੇ ਦੇ ਰੇਡ ਪਾਉਣ ਗਏ ਤੇ ਉਸ ਦੇ ਮੋਢੇ ਉੱਤੇ ਬਹੁਤ ਸੱਟ ਲੱਗੀ ਆ। ਪਰ 7 ਸਤੰਬਰ ਨੂੰ ਸਿਆਟਲ ਅਮਰੀਕਾ ਦੇ ਵਿੱਚ ਵੀ ਕਬੱਡੀ ਕੱਪ ਬਹੁਤ ਵੱਡਾ ਹੋਣ ਜਾ ਰਿਹਾ। ਇਹਦੇ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਜੀ। ਧੰਨਵਾਦ।